ਇੱਕ ਘਰ ਦੇ ਵਿੱਚ ਪਹੁੰਚੇ ਆ। ਇਸ ਪਿੰਡ ਦੇ ਵਿੱਚ ਇਸ ਘਰ ਦੇ ਕੀ ਹਾਲਾਤ ਨੇ, ਹਰ ਪਾਸੇ ਪਾਣੀ ਪਾਣੀ ਹੈ। ਇਸ ਬੋਟ ਦੇ ਰਾਹੀਂ ਇੱਥੋਂ ਤੱਕ ਪਹੁੰਚਣਾ ਪਿਆ ਤਾਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਆ ਕਿ ਜਿਹੜੇ ਲੋਕ ਇਸ ਵੇਲੇ ਇੱਥੇ ਫਸੇ ਹੋਏ ਨੇ ਉਹਨਾਂ ਦੇ ਕੀ ਹਾਲਾਤ ਹੋਣਗੇ। ਤਾਂ ਇਹ ਖੇਤਾਂ ਦੇ ਵਿੱਚ ਜਿਹੜੇ ਢਾਣੀਆਂ ਦੇ ਘਰ ਨੇ, ਉੱਥੇ ਰਹਿਣ ਵਾਲੇ ਇਹ ਲੋਕ ਨੇ। ਤਾਂ ਇਹ ਪਰਿਵਾਰ ਇੱਥੇ ਫਸਿਆ ਹੋਇਆ, ਮਜਬੂਰ ਨੇ ਕਿਉਂਕਿ ਘਰ-ਬਾਰ ਹੈ, ਪਸ਼ੂ ਡੰਗਰ ਹੈ, ਤਾਂ ਘਰ ਦੇ ਅੰਦਰ ਵੀ ਪਾਣੀ ਹੈ। ਆਹ ਤਸਵੀਰਾਂ, ਪਰਿਵਾਰ ਦੇ ਨਾਲ ਵੀ ਗੱਲਬਾਤ ਆਪਾਂ ਕਰਾਂਗੇ। ਤਾਂ ਆਹ ਦੇਖ ਲਓ, ਘਰ ਦੇ ਅੰਦਰ ਪਾਣੀ ਔਰ ਘਰ ਦੇ ਚਾਰੇ ਪਾਸੇ ਪਾਣੀ ਪਾਣੀ। ਦੇਖੋ, ਘਰੇ ਜਾਨਵਰ ਨੇ, ਮੱਝਾਂ ਹੈ, ਇੱਧਰ ਮੁਰਗੇ ਮੁਰਗੀਆਂ, ਤੇ ਇਹ ਵੀ ਵਿਚਾਰੇ ਟਾਈਮ ਪਾਸ ਕਰਨ ਵਾਲੀ ਗੱਲ ਹੋਈ ਪਈ ਹੈ। ਤਾਂ ਪਰਿਵਾਰ ਦੇ ਵਿੱਚ ਬੀਬੀਆਂ, ਬਾਈ ਹੋਣੀ। ਬਾਈ ਜੀ, ਇਹ ਆਪਣਾ ਘਰ ਹੈ ਜੀ?
ਹਾਂਜੀ, ਆਪਣਾ ਘਰ ਹੈ ਜੀ। ਬਲਵੀਰ ਸਿੰਘ ਬੋਲਦਾ, ਪਿੰਡ ਰੁਕਣੇ ਵਾਲਾ। ਤੇ ਸਰ, 23 ਵਾਲੇ ਵਿੱਚ ਵੀ ਪਾਣੀ ਆਇਆ ਹੈਗਾ ਤੇ ਕੋਠੇ ਕਮਰੇ ਪਾਟ ਗਏ ਸੀਗੇ। ਸਾਨੂੰ ਉਦੋਂ ਵੀ ਨਹੀਂ ਕਿਸੇ ਨੇ ਵੀ ਪੁੱਛਿਆ ਦੱਸਿਆ। ਲਿਖ ਕੇ ਲੈ ਗਏ, ਹਾਂ ਜੀ ਤੁਹਾਡੇ ਕਮਰੇ ਪੈ ਜਾਣਗੇ, ਉਹ ਹੋ ਜੂ, ਜੇ ਹੋ ਜੂਗਾ। ਤੇ ਇੱਥੇ ਜਦੋਂ ਕੋਈ ਆ ਜਾਂਦਾ, ਫੋਟੋਆਂ ਖਿਚਾ ਕੇ ਤੁਰੇ ਜਾਂਦੇ ਆ, ਤੇ ਸਰ ਕੋਈ ਨਹੀਂ ਆਉਂਦਾ ਇੱਥੇ ਮੁੜ ਕੇ, ਬਾਅਦ ਚ ਸਾਨੂੰ ਪੁੱਛ ਦੱਸ ਨਹੀਂ ਹੁੰਦੀ।
ਤੇ ਬਾਈ, ਇਹ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਪਾਣੀ 'ਚ ਫਸਿਆਂ ਨੂੰ?
ਸਾਨੂੰ ਅੱਜ 10 11 ਦਿਨ ਹੋ ਗਏ ਆ ਜੀ।
ਤੇ ਵੈਸੇ ਖਾਣ ਪੀਣ ਨੂੰ ਸਮਾਨ, ਰਾਸ਼ਨ ਪਾਣੀ ਪਹੁੰਚੀ ਜਾਂਦਾ?
ਪਹੁੰਚੀ ਜਾਂਦਾ ਵਾ। ਆਪਣੇ ਸਰਕਾਰਾਂ ਨਹੀਂ ਕੋਈ ਮਦਦ ਕਰਦੀਆਂ, ਭੈਣ ਭਰਾ ਹੀ ਆ ਪੰਜਾਬ ਦੇ, ਜਾਣੀ ਕਿ ਸੰਗਤ ਕਰਨ ਡਈ ਆ ਮਦਦ, ਤੇ ਚਲੋ ਪਹੁੰਚਦਾ ਵਾ ਔਖੇ ਸੌਖੇ ਹੋ ਕੇ, ਕਈ ਵਾਰਾਂ ਵੀ ਫੜਾ ਜਾਂਦੇ ਆ ਤੇ ਕਈ ਵਾਰਾਂ ਨਹੀਂ, ਭੁੱਖੇ ਤੇ ਆਏ ਬੈਠੇ ਰਹੀਦਾ।
ਅੱਛਾ, ਵੈਸੇ ਬਾਈ ਜੀ, ਘਰ ਦੇ ਪਰਿਵਾਰ ਸਾਰੇ ਜੀ ਠੀਕ ਨੇ, ਸਿਹਤ ਠੀਕ ਹੈ ਇਹਨਾਂ ਸਾਰਿਆਂ ਦੀ? ਕੋਈ ਬਿਮਾਰ ਸ਼ਿਮਾਰ ਤਾਂ ਨਹੀਂ ਗਾ?
ਹਾਂਜੀ, ਸਿਹਤ ਠੀਕ ਹੈ ਜੀ, ਠੀਕ ਆ, ਹਾਂਜੀ। ਵਿੱਚੋਂ ਹੋ ਜਾਂਦੇ ਕਈ, ਚਲੋ ਗੋਲੀਆਂ ਗਾਲੀਆਂ ਲੈਂਦੀਆਂ ਹੈਗੀਆਂ ਪਹਿਲਾਂ ਹੀ, ਕੋਈ ਦਵਾਈ ਦੂਈ ਰੱਖੀ ਆ ਤੇ ਉਹ ਸਰ ਖਵਾਈ ਜਾਈਦੀ ਚਲੋ।
ਅੱਛਾ, ਤੁਸੀਂ ਕਿੰਨੇ ਜਾਣੇ ਹੋ ਪਰਿਵਾਰ ਦੇ ਵਿੱਚ ਇੱਥੇ ਘਰੇ, ਕੌਣ ਕੌਣ ਲੋਕ?
ਅਸੀਂ ਹੈਗੇ ਆ ਜੀ ਪੰਜ ਜਣੇ ਇੱਥੇ ਆ। ਪੰਜ, ਹਾਂਜੀ।
ਤੇ ਤੁਹਾਨੂੰ ਬਾਈ ਜੀ ਇਹ ਨਹੀਂ ਕੋਸ਼ਿਸ਼ ਹੋਈ ਵੀ ਇੱਥੋਂ ਤੁਸੀਂ ਕਿਸੇ ਸੁਰੱਖਿਅਤ ਥਾਂ ਤੇ ਚਲੇ ਜਾਓ, ਬਚਾਅ ਦੀ ਕੋਸ਼ਿਸ਼ ਨਹੀਂ ਕੀਤੀ ਤੁਸੀਂ?
ਸਰ, ਯਕਦਮ ਪਾਣੀ ਆ ਗਿਆ ਵਾ, ਅਸੀਂ ਨਿਕਲਣ ਦੀ ਕੋਸ਼ਿਸ਼ ਕੀਤੀ ਸੀ, ਸਾਨੂੰ ਨਹੀਂ ਸੀ ਪਤਾ ਲੱਗਾ ਹੈਗਾ ਵੀ ਪਾਣੀ ਇਸ ਤਰ੍ਹਾਂ ਇੰਨੀ ਨੋਬਤ ਆ ਜਾਣੀ ਆ। ਤੇ
ਜਦੋਂ ਅੱਗੇ ਅੱਗੇ ਪਾਣੀ ਆਇਆ ਸੀ, ਕਿੰਨਾ ਕੁ ਨੁਕਸਾਨ ਹੋ ਗਿਆ ਸੀ?
ਅੱਗੇ ਵੀ ਬਹੁਤ ਜ਼ਿਆਦਾ ਹੋ ਗਿਆ ਹੈਗਾ ਸਰ, ਹਾਂਜੀ।
ਤਾਂ ਇਹ ਹੁਣ ਇੱਥੇ ਇਹਨਾਂ NDRF ਦੀਆਂ ਟੀਮਾਂ ਦਾ ਹੀ ਇਹਨਾਂ ਨੂੰ ਸਹਾਰਾ ਹੈ, ਜਿਹੜੀਆਂ ਇੱਥੇ ਪਾਣੀ ਲੈ ਕੇ ਆਉਂਦੀਆਂ, ਖਾਣ ਪੀਣ ਦਾ ਸਮਾਨ ਆ ਜਿਹੜਾ ਉਹ ਇਹਨਾਂ ਦੀਆਂ ਬੋਟ ਜਿਹੜੀਆਂ ਨੇ ਉਹਨਾਂ ਦੇ ਰਾਹੀਂ ਇੱਥੇ ਪਹੁੰਚਾਇਆ ਜਾਂਦਾ ਹੈ। ਔਰ ਇਹਨਾਂ ਦੀਆਂ ਟੀਮਾਂ ਇਸ ਵੇਲੇ ਤਾਂ ਰੱਬ ਦੇ ਮਸੀਹੇ ਵਾਂਗੂ ਕੰਮ ਕਰ ਰਹੀਆਂ ਕਿ ਆ ਕੇ ਇਹਨਾਂ ਲੋਕਾਂ ਦੀ ਘੱਟੋ ਘੱਟ ਸਾਰ ਲੈਂਦੀਆਂ ਮਦਦ ਦੇ ਲਈ, ਕਿਉਂਕਿ ਜੇ ਕੋਈ ਆਮ ਭੈਣ ਭਰਾ ਜਿਹੜੇ ਸਾਡੇ ਪੰਜਾਬੀ ਮਦਦ ਦੇ ਲਈ ਆਉਂਦੇ ਨੇ, ਤਾਂ ਉਹਨਾਂ ਨੇ ਵੀ ਜੇ ਮਦਦ ਕਰਨੀ ਹੈ ਤਾਂ ਉਹਦੇ ਲਈ ਇਹਨਾਂ ਤੱਕ ਪਹੁੰਚਣ ਦਾ ਕੋਈ ਰਸਤਾ ਨਹੀਂ ਆ। ਤੇ ਇਹੀ ਜਿਹੜੀਆਂ ਕਿਸ਼ਤੀਆਂ ਨੇ, ਇਹ ਸਾਰਾ ਤੁਸੀਂ ਦੇਖੋ, ਇਹ ਮੁਰਗੀਆਂ ਦਾ ਖੁੱਡਾ, ਇਹ ਵੀ ਵਿਚਾਰੀਆਂ ਨੂੰ ਆਸਰਾ ਕਿ ਇਹ ਵੀ ਸੋਚ ਰਹੀਆਂ ਹੋਣੀਆਂ ਵੀ ਮੁਰਗੇ ਮੁਰਗੀਆਂ ਵਿਚਾਰੇ ਛੋਟੇ ਛੋਟੇ ਜੀਵ ਇਹ ਵੀ ਦੁਆ ਕਰਦੇ ਹੋਣੇ ਕਿ ਪਾਣੀ ਹੋਰ ਨਾ ਵਧੇ, ਨਹੀਂ ਤਾਂ ਇਹਨਾਂ ਦਾ ਵਿਚਾਰਿਆਂ ਦਾ ਰਹਿਣਾ ਵੀ ਔਖਾ ਹੋ ਜਾਊਗਾ। ਘਰ ਦੇ ਜਮਾਂ ਅੱਧੇ ਵਿਹੜੇ ਤੱਕ ਪਾਣੀ ਆ ਗਿਆ ਜੀ। ਆਹ ਦੇਖ ਲਓ, ਇੱਥੋਂ ਤੱਕ ਪਾਣੀ ਆ ਗਿਆ। ਤੇ ਕਮਰੇ ਕਹਿੰਦੇ ਕਿ ਪਹਿਲਾਂ ਜਦੋਂ ਪਿਛਲੀ ਵਾਰ 23 ਚ ਪਾਣੀ ਆਇਆ ਸੀ, ਉਦੋਂ ਕਮਰੇ ਵੀ ਪਾਟ ਗਏ ਸੀ। ਇੱਧਰ ਬੀਬੀ ਹੋਣੀ ਖੜੀਆਂ ਨੇ, ਇਹਨਾਂ ਨਾਲ ਗੱਲ ਕਰ। ਬੀਬੀ, ਕਿੰਨਾ ਕੁ ਔਖਾ ਇਹਨਾਂ ਹਾਲਾਤਾਂ 'ਚ ਰਹਿਣਾ ਇੱਥੇ?
ਔਖਾ ਤੇ ਬੜਾ ਹੈਗਾ ਵੀਰ ਜੀ, ਸਾਡੀ ਪੈਲੀ ਜਿਹੜੀ ਸਾਰੀ ਡੁੱਬ ਗਈ ਤੇ ਹੁਣ ਕੋਈ ਸਾਰਾ ਨਹੀਂ।
ਅਸੀਂ ਤੇ ਬੱਚਿਆਂ ਦੀ ਫੀਸ ਭਰਨ ਤੋਂ ਵੀ ਔਖੇ ਹੋ ਜਾਣਾ। ਤੁਹਾਨੂੰ ਪਤਾ ਹੀ ਹੈ ਕਾਲਜ ਦੀ ਕਿੰਨੀ ਫੀਸ ਹੁੰਦੀ। ਬੱਚੇ ਪੜ੍ਹਦੇ, ਬੀਏ ਕਲਾਸ ਕਰਦੇ।
ਬੱਚੇ ਘਰੋਂ ਬੇਘਰ ਹੀ ਸਾਡੇ, ਕਿਤੇ ਕਿਤੇ ਜਾਂਦੇ, ਕਿਤੇ ਕਿਤੇ ਜਾਂਦੇ।
ਸਰਕਾਰਾਂ ਕਿੰਨੀਆਂ ਨੌਕਰੀ ਦੇਵਾਂਗੇ? ਹਰ ਵਾਰੀ ਦੋ ਨੰਬਰਾਂ ਤੋਂ ਕੱਢ ਦਿੰਦੇ ਬੱਚਿਆਂ ਨੂੰ। ਉਹ ਮੇਰਾ ਬੇਟਾ ਹਰ ਵਾਰੀ ਪੇਪਰ ਦੇਣ ਜਾਂਦਾ, ਕਦੀ ਜਲੰਧਰ ਜਾਂਦਾ, ਕਦੀ ਅੰਮ੍ਰਿਤਸਰ ਜਾਂਦਾ, ਦੋ ਨੰਬਰ ਘੱਟ ਗਏ ਬਸ। ਜਦੋਂ ਰਿਜ਼ਲਟ ਆਉਂਦਾ, ਦੋ ਨੰਬਰ ਘੱਟ ਗਏ, ਚੌਥਾ ਹੱਲਾ ਹੋ ਗਿਆ।
ਕਿੰਨੀ ਬੀਬੀ ਫਸਲ ਖਰਾਬ ਹੋ ਗਈ?
ਫਸਲ ਸਾਡੀ ਸਰ ਹੋ ਗਈ 6-7 ਕਿੱਲੇ ਥਾਂ ਸਾਡਾ ਸਾਰਾ ਸਾਰਾ ਝੋਨਾ ਡੁੱਬ ਗਿਆ।
ਕਿੱਥੋਂ ਹੋਣਾ ਗੁਜ਼ਾਰਾ ਪਸ਼ੂ ਡੰਗਰ ਹੁਣ?
ਹਾਂਜੀ, ਬਹੁਤ ਡੰਗਰ ਬਸ ਏਦਾਂ ਹੀ ਆ, ਤੂੜੀ ਖਰਾਬ ਹੋ ਗਈ ਆ, ਪੱਠੇ ਖਰਾਬ ਹੋ ਗਏ, ਸਾਰਾ ਕੁਝ। ਤੇ ਫਸਲ ਵਾਲੇ ਵੇਹਨੇ ਆ ਤੇ ਕੋਈ ਹਾਲ ਨਹੀਂ ਹੈਗਾ।
ਤਾਂ ਇਹ ਇਹਨਾਂ ਦੇ ਹਾਲਾਤ ਨੇ, ਬੀਬੀ ਦੇ ਅਥਰੂ ਵਹਿ ਰਹੇ ਨੇ, ਕਿਉਂਕਿ ਆਪਣੇ ਅੱਖੀਂ ਆਪਣੇ ਸਾਹਮਣੇ ਸਭ ਕੁਝ ਬਰਬਾਦ ਹੁੰਦਾ ਵੇਖਣਾ ਜਰਿਆ ਨਹੀਂ ਜਾਂਦਾ। ਪਰਿਵਾਰ ਦੇ ਵਿੱਚ ਧੀਆਂ ਪੁੱਤ ਨੇ, ਪਰਿਵਾਰ ਆ ਪੂਰਾ, ਪਸ਼ੂ ਡੰਗਰ ਹੈ, ਪਸ਼ੂਆਂ ਦੇ ਲਈ ਚਾਰਾ ਤੱਕ ਨਹੀਂ ਬਚਿਆ, ਤੂੜੀ ਪਾਣੀ ਦੇ ਵਿੱਚ ਭਿੱਜ ਗਈ ਆ। ਤਾਂ ਇਹ ਹੰਝੂ ਡਿੱਗਣੇ ਵਾਜਬ ਨੇ, ਇਹ ਹੰਝੂ ਆਪਣੇ ਆਪ ਮਨੋਂ ਡਿੱਗਦੇ ਨੇ ਜਦੋਂ ਕਿਧਰੇ ਹੋਰ ਕੋਈ ਸਹਾਰਾ ਨਾ ਦਿਖਦਾ ਹੋਵੇ। ਤਾਂ ਇਹ ਮਜਬੂਰੀਆਂ ਬੀਬੀ, ਇਹਨਾਂ ਹਾਲਾਤਾਂ ਦੇ ਵਿੱਚ ਬਹੁਤ ਔਖਾ ਹੈ। ਜਦੋਂ ਪਿਛਲੀ ਵਾਰੀ ਨੁਕਸਾਨ ਹੋਇਆ ਸੀ, ਉਦੋਂ ਫਿਰ ਕਿੰਨਾ ਚਿਰ ਲੱਗ ਗਿਆ, ਕਿਵੇਂ ਦੁਬਾਰਾ ਉੱਠੇ?
ਉਦੋਂ ਵੀ 2.5 ਮਹੀਨੇ ਪਾਣੀ 'ਚ ਰਹੇ ਆ, 2-2.5 ਮਹੀਨੇ ਪਾਣੀ 'ਚ ਰਹੇ ਆ। ਕਣਕਾਂ ਮੁਸ਼ਕਲ ਨਾਲ ਬੀਜੀਆਂ ਵਾ, ਨੀਵੇਂ ਥਾਵਾਂ 'ਚ ਕਣਕਾਂ ਨਹੀਂ ਬੀਜੀਆਂ ਗਈਆਂ ਵਾ। ਹੁਣ ਵੀ ਇਹੀ ਹਾਲ ਆ, ਬੱਚੇ ਅਸੀਂ ਘਰੋਂ ਬਾਹਰ ਕੱਢੇ, ਆਪ ਅਸੀਂ ਪਾਣੀ 'ਚ ਆ। ਹਰ ਵੇਲੇ ਦਾ ਇਹੀ ਹਾਲ ਆ ਸਾਡਾ।
ਤਾਂ ਹਰ ਵਾਰੀ ਦਾ ਇਹੀ ਹਾਲ ਆ, ਬੱਚੇ ਕਹਿੰਦੇ ਕਿ ਘਰਾਂ ਤੋਂ ਭੇਜ ਦਿੱਤੇ ਆ ਤੇ ਆਪ ਇੱਥੇ ਘਰਾਂ ਦੇ ਵਿੱਚ ਬੈਠੇ ਨੇ, ਮਜਬੂਰ ਨੇ। ਤਾਂ ਆਹ ਘਰ ਦੇ ਹਾਲਾਤ ਹੈ ਜੀ, ਜਿਹੜੀ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ। ਚਾਰਾ ਦੇਖ ਲਓ, ਪਸ਼ੂਆਂ ਦੀ ਤੂੜੀ ਜਿਹੜੀ ਹੈ ਉਹ ਸਾਰੀ ਇੱਧਰ ਭਿੱਜ ਚੁੱਕੀ ਹੈ ਤੇ ਪਾਣੀ ਇੱਥੋਂ ਤੱਕ ਆ ਚੁੱਕਿਆ, ਹਰ ਪਾਸੇ ਪਾਣੀ ਪਾਣੀ ਹੈ। ਤਾਂ ਜਿਹੜੇ ਹਾਲਾਤ ਨੇ, ਨਹੀਂ ਲੱਗਦਾ ਕਿ ਇਹ ਕਮਰੇ ਬਚ ਪਾਉਣਗੇ, ਜਿਨ੍ਹਾਂ ਦੇ ਆਸੇ-ਪਾਸੇ ਇੰਨਾ ਇੰਨਾ ਪਾਣੀ ਖੜਾ ਹੋਵੇ। ਜੇ ਇੱਧਰਲੇ ਪਾਸੇ ਤੁਸੀਂ ਨਜ਼ਰ ਮਾਰ ਲਓ, ਕਮਰਿਆਂ ਦੇ ਅੰਦਰ ਇੰਨਾ ਇੰਨਾ ਪਾਣੀ ਖੜਾ, ਤਾਂ ਕੋਈ ਅਸਾਰ ਲੱਗਦੇ ਨਹੀਂ ਕਿ ਇਹ ਕਮਰੇ ਬਚ ਸਕਣ, ਕਿਉਂਕਿ ਕਹਿੰਦੇ ਨੇ ਕਿ ਅੱਗੇ 2.5 ਮਹੀਨੇ ਪਾਣੀ 'ਚ ਕੱਟੇ ਨੇ ਤੇ ਇਸ ਵਾਰ ਇਹ ਪਾਣੀ ਕਿੰਨੀ ਦੇਰ ਲਵੇਗਾ, ਕਿੰਨਾ ਸਮਾਂ ਲਵੇਗਾ ਇੱਥੋਂ ਨਿਕਲਣ ਤੇ, ਕੋਈ ਨਹੀਂ ਜਾਣਦਾ। ਤਾਂ ਇਹ ਤਰਾਸਦੀ ਹੈ ਜੀ, ਇਹ ਹਾਲਾਤ ਨੇ ਪਾਣੀ ਦੇ ਵਿੱਚ ਘਿਰੇ ਪਿੰਡਾਂ ਦੇ ਲੋਕਾਂ ਦੇ। ਤਾਂ ਆਸ ਇਹੀ ਤੇ ਅਰਦਾਸ ਉਸ ਵਾਹਿਗੁਰੂ ਅੱਗੇ ਇਹੀ ਕਿ ਛੇਤੀ ਤੋਂ ਛੇਤੀ ਇਹ ਪਾਣੀ ਇੱਥੋਂ ਨਿਕਲੇ ਤੇ ਇਹਨਾਂ ਲੋਕਾਂ ਦੀ ਜ਼ਿੰਦਗੀ ਆਮ ਵਾਂਗ ਹੋਣੀ ਸ਼ੁਰੂ ਹੋਵੇ।